ਮੰਨ ਕੀ ਹੋਊਗਾ ਭੱਜਣਾ ਆਪਾਂ ਦੀ ਮੋਬਾਈਲ ਆਪਾਂ ਖੋਇਆ, ਭੱਜ ਲਿਆ ਇਹ।
ਹੋਰ ਇਹਨੂੰ ਬਾਜ ਮਾਰਦੇ ਆ, ਇਹਨੂੰ ਸਾਦੇ ਆ ਉਰਾਂ ਨੂੰ ਇਹਨੂੰ। ਉਰੇ ਆ, ਉਰੇ ਆ, ਉਰੇ ਆ।
ਹਾਂ ਬਈ।
ਉਰੇ ਆ, ਉਰੇ ਆ, ਉਰੇ ਆ।
ਆ ਗਿਆ ਬਈ।
ਉਹ ਭੱਜਣਾ ਤਾਂ ਅਸੀਂ ਸੀ, ਫੋਨ ਤੇ ਇੱਥੋਂ ਅਸੀਂ ਖੋਇਆ, ਤੂੰ ਕਿਉਂ ਭੱਜੀ ਜਾਂਦਾ?
ਬਈ ਮੈਨੂੰ ਪਤਾ ਹੀ ਨਹੀਂ ਸੀਗਾ।
ਪਤਾ ਕਿਉਂ ਨਹੀਂ ਸੀਗਾ?
ਮੇਰੇ ਨਾਲ ਪਹਿਲੀ ਵਾਰੀ ਹੋਇਆ ਇਹਦਾ ਕੰਮ।
ਉਹ ਜਦੋਂ ਤੇਥੋਂ ਫੋਨ ਖੋਲਿਆ ਸੀ ਅਸੀਂ, ਫਿਰ ਅਸੀਂ ਭੱਜਣਾ ਸੀ, ਤੂੰ ਭੱਜੀ ਜਾਂਦਾ।
ਫਿਰ ਭੱਜੋ।
ਉਹ ਮੋਟਰਸਾਈਕਲ ਤੇ ਭੱਜਣਾ ਸੀ ਅਸੀਂ।
ਕਦੇ ਕਦੇ ਮੋਟਰਸਾਈਕਲ ਭੱਜਣਾ ਸੀਗਾ, ਕਦੇ ਕਦੇ ਤੁਰ ਕੇ ਭੱਜਣਾ ਸੀ।
ਉਹ ਤੂੰ ਤਾਂ ਜਮੀ ਕਲੰਨ ਬੰਦੇ ਨੂੰ ਸਮਝਾ ਕੇ।
ਓਏ ਯਾਰ। ਚੱਲ ਫਿਰ ਇਹਨੂੰ ਸਮਝਾਉਣੇ ਹੈਗੇ, ਆ ਜਾ ਇੱਧਰ ਆ, ਤੈਨੂੰ ਦੱਸਦਾ ਮੈਂ ਵੀ ਕੀ ਕਰਨਾ ਹੈ।
ਹਾਂ, ਆ ਗਿਆ।
ਬੈਠ ਮੋਟਰਸਾਈਕਲ ਤੇ।
ਹਾਂ, ਮੋਟਰਸਾਈਕਲ ਤੇ ਬਹਿ ਗਿਆ ਮੈਂ।
ਲੈ ਵਾਪਸ ਬਹਿ ਕੇ ਜਾ, ਪਿੱਛੇ ਜਾ, ਤੈਨੂੰ ਦੱਸਾਂਗੇ ਅਸੀਂ ਵੀ ਕੀ ਕਰਨਾ ਸੀਗਾ।
ਅੱਛਾ। ਸਰ ਬੈਕ ਜਾਵਾਂ?
ਹਾਂ, ਪਿੱਛੇ ਜਾ ਉੱਥੇ।
ਅੱਛਾ, ਪਿੱਛੇ ਜਾਤੇ ਹੈ।
ਲੈ ਇੱਧਰ ਹੋ ਜਾ ਤੂੰ।
ਇੱਧਰ ਹੋ ਜਾ।
ਤੂੰ ਇੱਧਰ ਹੋ ਜਾ।
ਅੱਛਾ।
ਉਹ ਹੁਣ ਤੂੰ ਮੋਬਾਈਲ ਲੈ ਕੇ ਭੱਜਣਾ ਹੈਗਾ, ਹੋਰ ਕੋਈ ਨਹੀਂ ਕਰਨਾ।
ਮੋਟਰਸਾਈਕਲ ਲੈ ਕੇ ਨਾ ਭੱਜੀ।
ਨਾ ਨਾ, ਉਹ ਵਾਪਸ ਮੁੜਿਆ ਹੀ ਇੱਥੋਂ ਹੀ। ਆ ਜੀ, ਆ ਜੀ, ਉਰੋਂ ਹੀ।
ਪਤਾ ਮੁੜੂਗਾ ਕਿਤੇ
ਆ ਜਾ ਫਿਰ ਦੇਖੀ, ਆ ਜਾ ਭੱਜ ਕੇ ਦੇਖੀ।
ਲੈ ਕੇ ਨਾ ਭੱਜੀ।
ਚੱਲ ਭੱਜ ਕੇ ਦੇਖ ਲੈ ਕਿੰਨੀ ਦੂਰ ਭੱਜ ਗਿਆ ਉਹ। ਕੀ ਹੈ ਇਹ?
ਆ ਪਰਚੀ ਵੀ ਸਿੱਟ ਗਿਆ ਦੇਖ।
ਪਰ ਪਰਚੀ ਤੇ ਤਾਂ ਮੈਨੂੰ ਲੱਗਦਾ ਉਹਦਾ ਪਤਾ ਹੀ ਲਿਖਿਆ ਹੋਇਆ ਸਾਰਾ। ਉਹ ਬੰਦਾ ਮੈਨੂੰ ਲੱਗਦਾ ਕਲਾਨੀ ਲੱਗਦਾ ਉਹਦਾ।
ਐ ਤੂੰ ਕਲਾਨੇ ਕਿ ਚਾਰ ਉਹਦਾ ਪਿੱਛਾ ਕਰੀਏ।
ਚੱਲ ਫਿਰ ਭਾਲਦੇ ਆ ਉਹਨੂੰ, ਆਪਣਾ ਮੋਟਰਸਾਈਕਲ ਲੈ ਕੇ ਭੱਜ। ਇੱਥੇ
ਮੋਟਰਸਾਈਕਲ ਤਾਂ ਆਪਣੇ ਵਾਲਾ ਹੀ ਲੱਗਦਾ।
ਮੋਟਰਸਾਈਕਲ ਤਾਂ ਆਪਣੇ ਵਾਲਾ ਹੀ ਹੈ, ਚਾਬੀ ਵੀ ਵਿੱਚ ਛੱਡੀ ਬੈਠੇ। ਇੱਥੇ ਲਵੇ ਲਾਉਣੀ ਹੋ, ਦੇਖਦੇ ਆ ਕਿਤੇ। ਚੋਰ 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 ਚੋਰ।
ਚੋਰ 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 ਚੋਰ।
ਹਾਂ ਹਾਂ ਵੀ ਤੂੰ ਮੋਟਰਸਾਈਕਲ ਲੈ ਕੇ ਭੱਜ ਗਿਆ ਸੀ ਸਾਡਾ।
ਹਾਂ ਬਈ, ਹਾਂ ਹਾਂ। ਹੁਣ ਮੇਰੇ ਘਰ ਦਾ ਪਤਾ ਕਿਹਨੇ ਦੱਸਿਆ?
ਉਹ ਫਿਰ ਪੜਿਆ ਉਹਦਾ ਮੈਂ ਹੈਡ ਮਾਸਟਰ ਇਹ।
ਜਿਹੜੇ ਸਕੂਲ ਤੂੰ ਹੈਡ ਮਾਸਟਰ ਆਂਗਾ, ਉਸ ਸਕੂਲ ਦਾ ਮੈਂ ਮਾਲਕ ਆਂਗਾ। ਉਹ ਆ ਜਾ ਬਈ, ਘਰੇ ਹੀ ਆ ਗਏ ਬੰਦੇ।